ਜੀ, ਪਹਿਲਾਂ ਦੱਸੋ ਜੀ, ਤੁਸੀਂ ਕੀ ਕਰਦੇ ਸੀਗੇ ਤੇ ਹੁਣ ਕਿੱਥੇ ਜਾ ਕੇ ਵਸੇ?
ਪਹਿਲੋਂ ਜੀ ਮੈਂ ਹਾਕੀ ਖੇਲਦਾ ਸੀ ਔਰ ਇੱਥੇ ਜੌਬਸ ਕਰਦਾ ਸੀ। ਮੈਂ ਪਹਿਲਾਂ ਸਬ ਇੰਸਪੈਕਟਰ ਸੀ, ਫਿਰ ਉਸ ਤੋਂ ਬਾਅਦ ਬੈਂਕ 'ਚ ਸੀ, ਫਿਰ ਮੈਂ ਰੇਲ ਕੋਚ ਫੈਕਟਰੀ ਸੀ ਔਰ ਮੈਂ ਇੰਡੀਆ ਵੱਲੋਂ ਵੀ ਖੇਲਿਆ ਹੋਇਆ। ਅੱਗੇ ਵੱਖਰੇ ਵੱਖਰੇ ਬਿਜ਼ਨਸ ਕੀਤੇ, ਪਹਿਲਾਂ ਟਰੱਕਿੰਗ ਕਰਦੇ ਰਹੇ, ਫਿਰ ਇੱਕ ਦਿਨ ਤੇ ਇਹੋ ਜਿਹਾ ਵੀ ਆਇਆ ਕਿ ਇੰਡੀਆ ਦਾ ਪਲੇਅਰ ਜਾ ਕੇ ਲੋਕਾਂ ਦੇ ਸ਼ੀਸ਼ੇ ਸਾਫ਼ ਕਰ ਰਿਹਾ, ਪਾਰਕਿੰਗ ਲਾਟ ਸਾਫ਼ ਕਰ ਰਿਹਾ। ਬੜੀ ਹੀ ਮਤਲਬ ਨਮੋਸ਼ੀ ਦੀ, ਕਿਉਂ ਮਤਲਬ ਮੈਨੂੰ ਸ਼ਰਮ ਆਉਂਦੀ ਸੀ ਕਿ ਯਾਰ ਜਿਨ੍ਹਾਂ ਬੰਦਿਆਂ ਨੇ ਕਦੀ ਚਾਹ ਨਹੀਂ ਬਣਾ ਕੇ ਪੀਤੀ, ਉਹ ਆਟੋਗ੍ਰਾਫ ਦਿੰਦੇ ਸੀ ਤੇ ਉਹ ਆਣ ਕੇ ਸੜਕ ਤੋਂ ਘਾਹ ਸਾਫ਼ ਕਰ ਰਹੇ ਆ।
ਸੋ ਫਿਰ ਕਿਤੇ ਨਾ ਕਿਤੇ ਬਾਹਰ ਜਾ ਕੇ ਵਸੇ ਹੋ, ਪਰ ਆਪਣੇ ਪਿੰਡ ਦੇ ਨਾਲ ਤਾਰਾਂ ਜੁੜੀਆਂ ਹੋਈਆਂ ਨੇ। ਜਾਂ ਪਰਿਵਾਰ ਜਿਹੜਾ ਤੁਹਾਡਾ ਤੇ ਹੈ, ਇਹਨਾਂ ਵੱਲ ਵੀ ਬੜਾ ਧਿਆਨ ਹੁੰਦਾ ਤੁਹਾਡਾ।
ਮੇਰਾ ਜਿਹੜਾ ਇਹ ਪਰਿਵਾਰ ਆ, ਮੇਰੇ ਵਿੱਚੋਂ ਮਨ ਚੋਂ ਕਦੀ ਨਿਕਲਿਆ ਨਹੀਂ ਸੀ। ਅਸੀਂ ਹਮੇਸ਼ਾ ਹੀ ਇੱਥੇ ਰਹੇ ਹਾਂ। ਜੀ। ਸਰੀਰਕ ਤੌਰ ਤੇ ਅਸੀਂ ਬੇਸ਼ੱਕ ਉੱਥੇ ਰਹੇ ਹਾਂ ਤੇ ਮੈਂਟਲੀ ਅਸੀਂ ਇੱਥੇ ਹੀ ਹੁੰਦੇ ਸਾਂ। ਜੀ। ਅਸੀਂ ਤੇ ਅਜੇ ਕੁਝ ਵੀ ਨਹੀਂ ਕੀਤਾ। ਮੈਂ ਕਾਸ਼ ਹੋਰ ਬਹੁਤ ਕੁਝ ਕਰ ਸਕਦਾ।
ਤੁਸੀਂ ਕਿਹਾ ਕਿ ਉਹ ਕਰਵਾ ਰਹੇ, ਵਾਕਿਆ ਹੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਇਹ ਸੇਵਾ ਹੁੰਦੀ ਹੈ। ਪਰ ਕਿੰਨੀ ਕੁ ਮਿਹਨਤ ਕੀਤੀ ਹੈ ਤੁਸੀਂ ਐਸ ਮੁਕਾਮ ਤੇ ਪਹੁੰਚੇ ਹੋ ਤੇ ਅੱਗੇ ਇਹਨਾਂ ਬੱਚਿਆਂ ਦੀ ਸੇਵਾ ਕਰਦੇ ਪਏ ਹੋ। ਪ੍ਰਮਾਤਮਾ ਕਰੇ ਤੁਸੀਂ ਐਦਾਂ ਹੀ ਸੇਵਾ ਕਰਦੇ ਰਹੋ।
ਦੇਖੋ ਜੀ, ਜੋ ਕੁਝ ਮੈਂ ਖੱਟਿਆ, ਮੈਂ ਉਹ ਇਹਨਾਂ ਨੂੰ ਵਾਪਸ ਕਰਨਾ ਚਾਹੁੰਦਾ। ਮੈਨੂੰ ਬਹੁਤ ਕੁਝ ਮਿਲਿਆ। ਜੀ। ਮੈਂ ਇੰਨੇ ਦੇ ਕਾਬਲ ਨਹੀਂ ਸੀ ਜਿੱਥੇ ਮੈਨੂੰ ਪਰਮਾਤਮਾ ਨੇ ਪਹੁੰਚਾ ਤਾ। ਸਿਰਫ ਇਹੀ ਕਿ ਸੱਚੇ ਮਨ ਨਾਲ ਮਿਹਨਤ ਕਰੀ ਗਏ ਔਰ ਉਹਨੇ ਦੇਣ ਲੱਗਿਆਂ ਕੋਈ ਕਮੀ ਨਹੀਂ ਛੱਡੀ, ਮੈਂ ਸਭ ਕੁਝ ਕੀਤਾ। ਤੇ ਇਹਨਾਂ ਲਈ ਮੈਂ ਕਹਿੰਦਾ ਵੀ ਇਹਨਾਂ ਨੂੰ ਮੈਂ ਸਾਹਮਣੇ ਖੜਾ ਵਾਂ। ਯਾਰ, ਮੈਂ ਜੇ ਅੱਜ ਇਸ ਜਗ੍ਹਾ ਤੇ ਖੜਾ ਨਾ, ਕੱਲ ਪੁੱਤ ਤੁਸੀਂ ਇਹ ਤੋਂ ਵੀ ਅੱਗੇ ਲੰਘ ਸਕਦੇ।
ਸੋ ਡਾਈਟ ਦੇ ਵਿੱਚ ਕੀ ਕੀ ਦਿੱਤਾ ਜਾਂਦਾ ਜੀ ਇਹਨਾਂ ਨੂੰ?
ਡਾਈਟ ਦੇ ਵਿੱਚ ਜੀ ਅਸੀਂ ਇਹਨਾਂ ਨੂੰ, ਹਰ ਬੱਚੇ ਨੂੰ ਘੱਟੋ ਘੱਟ 10-10 ਬਦਾਮ ਦਿੰਦੇ ਆ। ਜੀ। ਤੇ ਬਾਕੀ ਜਦੋਂ ਵਿੱਚ ਵਾ ਜਿੰਨਾ ਵੀ ਫਰੂਟ ਦਿੰਦੇ ਆ, ਜਿੱਦਾਂ ਹੁਣ ਗਰਮੀ ਆ ਗਈ ਆ ਤੇ ਇਹਨਾਂ ਨੂੰ ਅਸੀਂ ਨਿੰਬੂ ਪਾਣੀ, ਸ਼ਿਕੰਜਵੀ ਸਾਰੇ ਦਾ ਬੰਦੋਬਸਤ ਕਰਦੇ ਆ। ਤੇ ਬਾਕੀ ਹੋਰ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਅਸੀਂ ਹਾਜ਼ਰ ਹੁੰਦੇ ਆ।
ਮੈਨੂੰ ਇਹ ਬੜਾ ਪਸੰਦ ਆ ਵੀ ਪੈਸੇ ਹੋਰ ਕਿਤੇ ਵੀ ਜਾ ਸਕਦੇ ਆ, ਪਰ ਇਹ ਵਧੀਆ ਚੀਜ਼ ਆ। ਇਹ ਨਾ ਕੋਈ ਜਿਹੜੀ ਆਪਣੇ ਫੈਮਿਲੀ ਨਾਲ ਆਪਾਂ ਸ਼ੇਅਰ ਕਰਨ ਡਏ ਆ।
ਅਮੇਜ਼ਿੰਗ ਟੀਵੀ USA ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਸੋ ਅੱਜ ਉਸ ਵੀਰ ਨਾਲ ਮਿਲਾਵਾਂਗੇ, ਸੋ ਉਹਨਾਂ ਨਾਲ ਮਿਲਾਵਾਂਗੇ ਕਿ ਜਿਹੜੇ ਇੰਟਰਨੈਸ਼ਨਲ ਹੋਕੀ ਪਲੇਅਰ ਰਹੇ ਨੇ, ਪਰ ਕਿਤੇ ਨਾ ਕਿਤੇ ਪੰਜਾਬ ਤੋਂ ਫੋਰਨ ਜਾ ਕੇ ਵਸ ਗਏ ਨੇ, ਪਰ ਉਹਨਾਂ ਦਾ ਜਿਹੜਾ ਏ ਧਿਆਨ ਜਿਹੜਾ ਏ ਪੰਜਾਬ 'ਚ ਹੀ ਰਹਿੰਦਾ ਏ। ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ ਇੱਕ ਕਿ ਪਰਿਵਾਰ ਹੋਕੀ ਦਾ ਪਰਿਵਾਰ ਹੈ ਤੇ ਸ਼੍ਰੀ ਗੁਰੂ ਨਾਨਕ ਦੇਵ ਅਕੈਡਮੀ ਹੈ ਚਾਹਲ ਕਲਾਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਰਿਵਾਰ ਆ ਉਹਨਾਂ ਦਾ, ਕਿਤੇ ਨਾ ਕਿਤੇ ਪਰਿਵਾਰ ਸਾਰਾ ਬਣਾਇਆ ਉਹਨਾਂ ਨੇ। ਉਹ ਬਾਹਰ ਜਾ ਕੇ ਵਸ ਗਏ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਧਿਆਨ ਇੱਥੇ ਹੀ ਹੈ। ਆਪਾਂ ਗੱਲਬਾਤ ਵੀ ਕਰਾਂਗੇ। ਫ੍ਰੀ ਕੋਚਿੰਗ ਦਿੰਦੇ ਨੇ ਤੇ ਫ੍ਰੀ ਡਾਈਟ ਦਿੰਦੇ ਨੇ, ਸਵੇਰੇ ਸ਼ਾਮ ਇਹਨਾਂ ਨੂੰ ਬੱਚਿਆਂ ਨੂੰ ਕੋਚਿੰਗ ਵੀ ਦਿੰਦੇ ਨੇ। ਸੋ ਫ੍ਰੀ ਹੀ ਸਾਰਾ ਕਰਦੇ ਨੇ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੈ ਤੇ ਨਾਲ ਦੀ ਨਾਲ ਬੱਚੇ ਵੀ ਕਿਤੇ ਨਾ ਕਿਤੇ ਬੜੇ ਖੁਸ਼ ਨੇ। ਆਪਾਂ ਗੱਲਬਾਤ ਵੀ ਕਰਾਂਗੇ ਉਸ ਵੀਰ ਨਾਲ ਜਿਨ੍ਹਾਂ ਨੇ ਬੜਾ ਚਿਰ ਮਿਹਨਤ ਕੀਤੀ ਹੈ, ਸਟਰਗਲ ਕੀਤੀ ਹੈ ਤੇ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਬਾਹਰ ਜਾ ਕੇ ਵਸੇ ਨੇ, ਪਰ ਕਿਤੇ ਨਾ ਕਿਤੇ ਆਪਣੀ ਪੰਜਾਬ ਦੇ ਨਾਲ ਜੁੜੇ ਹੋਏ ਨੇ। ਉਹ ਹਰ ਦਿਨ ਹਰ ਸਮਾਂ ਜਿਹੜਾ ਹੈ ਇਹਨਾਂ ਵਾਸਤੇ ਕੱਢਦੇ ਨੇ, ਇਹ ਪਰਿਵਾਰ ਵਾਸਤੇ ਕੱਢਦੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ ਪਹਿਲਾਂ ਦੱਸੋ ਜੀ।
ਮੇਰਾ ਨਾਮ ਜੀ ਹਰਜਿੰਦਰ ਸਿੰਘ ਚਾਹਲ ਹੈ।
ਜੀ, ਪਹਿਲਾਂ ਦੱਸੋ ਜੀ, ਤੁਸੀਂ ਕੀ ਕਰਦੇ ਸੀਗੇ ਤੇ ਹੁਣ ਕਿੱਥੇ ਜਾ ਕੇ ਵਸੇ?
ਪਹਿਲੋਂ ਜੀ ਮੈਂ ਹਾਕੀ ਖੇਲਦਾ ਸੀ ਜੀ। ਔਰ ਇੱਥੇ ਜੌਬਸ ਕਰਦਾ ਸੀ। ਮੈਂ ਪਹਿਲਾਂ ਸਬ ਇੰਸਪੈਕਟਰ ਸੀ, ਫਿਰ ਉਸ ਤੋਂ ਬਾਅਦ ਬੈਂਕ 'ਚ ਸੀ, ਜੀ। ਫਿਰ ਮੈਂ ਰੇਲ ਕੋਚ ਫੈਕਟਰੀ ਸੀ ਜੀ। ਔਰ ਮੈਂ ਇੰਡੀਆ ਵੱਲੋਂ ਵੀ ਖੇਲਿਆ ਹੋਇਆ ਹੈ। ਤੇ ਫਿਰ ਅਸੀਂ ਖੇਲਣ ਗਏ ਤੇ ਉੱਥੇ ਹੀ ਰਹਿ ਗਏ। ਜੀ। ਤੇ ਉਸ ਤੋਂ ਬਾਅਦ ਅਸੀਂ ਅੱਗੇ ਵੱਖਰੇ ਵੱਖਰੇ ਬਿਜ਼ਨਸ ਕੀਤੇ। ਪਹਿਲਾਂ ਟਰੱਕਿੰਗ ਕਰਦੇ ਰਹੇ, ਫਿਰ ਇੱਕ ਦਿਨ ਤੇ ਇਹੋ ਜਿਹਾ ਵੀ ਆਇਆ ਕਿ ਇੰਡੀਆ ਦਾ ਪਲੇਅਰ ਜਾ ਕੇ ਲੋਕਾਂ ਦੇ ਸ਼ੀਸ਼ੇ ਸਾਫ਼ ਕਰ ਰਿਹਾ, ਪਾਰਕਿੰਗ ਲਾਟ ਸਾਫ਼ ਕਰ ਰਿਹਾ। ਬੜੀ ਹੀ ਮਤਲਬ ਨਮੋਸ਼ੀ ਦੀ, ਕਿਉਂ ਮਤਲਬ ਮੈਨੂੰ ਸ਼ਰਮ ਆਉਂਦੀ ਸੀ ਵੀ ਯਾਰ, ਜਿਨ੍ਹਾਂ ਬੰਦਿਆਂ ਨੇ ਕਦੀ ਚਾਹ ਨਹੀਂ ਬਣਾ ਕੇ ਪੀਤੀ, ਉਹ ਆਟੋਗ੍ਰਾਫ ਦਿੰਦੇ ਸੀ ਤੇ ਉਹ ਆਣ ਕੇ ਸੜਕ ਤੋਂ ਘਾਹ ਸਾਫ਼ ਕਰ ਰਹੇ ਆ, ਸ਼ੀਸ਼ੇ ਸਾਫ਼ ਕਰ ਰਹੇ ਆ। ਪਰ ਨਾ ਪਰਵਾਹ ਕਰਦੇ, ਅਸੀਂ ਭੁੱਲ ਹੀ ਗਏ ਵੀ ਅਸੀਂ ਕੌਣ ਹੁੰਦੇ ਹਾਂ। ਜੀ। ਤੇ ਆਪਣੇ ਦੁਬਾਰਾ ਜਰਨੀ ਕੀਤੀ ਸ਼ੁਰੂ। ਫਿਰ ਹੁਣ ਅਸੀਂ ਮਤਲਬ ਬਿਜ਼ਨਸ ਵੱਖਰੇ ਵੱਖਰੇ ਕੀਤੇ, ਫਿਰ ਟਰੱਕਿੰਗ ਕੀਤੀ, ਹੁਣ ਮੇਰੇ ਕੋਲ ਚਾਰ ਮੋਟਲ ਆ ਤੇ ਅਸੀਂ ਸਾਰਾ ਪਰਿਵਾਰ ਉੱਥੇ ਵਾਹਿਗੁਰੂ ਪਾਸੇ।
ਸੋ ਫਿਰ ਕਿਤੇ ਨਾ ਕਿਤੇ ਬਾਹਰ ਜਾ ਕੇ ਵਸੇ ਹੋ, ਪਰ ਆਪਣੇ ਪਿੰਡ ਦੇ ਨਾਲ ਤਾਰਾਂ ਜੁੜੀਆਂ ਹੋਈਆਂ ਨੇ ਤੇ ਆਹ ਪਰਿਵਾਰ ਜਿਹੜਾ ਤੁਹਾਡਾ ਇੱਥੇ ਹੈ, ਇਹਨਾਂ ਵੱਲ ਵੀ ਬੜਾ ਧਿਆਨ ਹੁੰਦਾ ਤੁਹਾਡਾ। ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਸੇਵਾ ਕਰਦੇ ਹੋ ਫਿਰ? ਤੇ ਮਿਹਨਤ ਤੇ ਤੁਸੀਂ ਪਤਾ ਲੱਗ ਗਿਆ ਕਿ ਬੜੀ ਕੀਤੀ ਮਿਹਨਤ, ਪਰਮਾਤਮਾ ਨੇ ਫਲ ਵੀ ਦਿੱਤਾ ਹੈ, ਪਰ ਇਹਨਾਂ ਵਾਸਤੇ ਕੀ ਕਰ ਰਹੇ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਜੀ, ਮੇਰਾ ਜਿਹੜਾ ਇਹ ਪਰਿਵਾਰ ਆ, ਮੇਰੇ ਵਿੱਚੋਂ ਮਨ ਚੋਂ ਕਦੀ ਨਿਕਲਿਆ ਨਹੀਂ ਸੀ। ਅਸੀਂ ਹਮੇਸ਼ਾ ਹੀ ਇੱਥੇ ਰਹੇ ਹਾਂ। ਜੀ। ਸਰੀਰਕ ਤੌਰ ਤੇ ਅਸੀਂ ਬੇਸ਼ੱਕ ਉੱਥੇ ਰਹੇ ਹਾਂ ਤੇ ਮੈਂਟਲੀ ਅਸੀਂ ਇੱਥੇ ਹੀ ਹੁੰਦੇ ਸਾਂ। ਜੀ। ਅਸੀਂ ਤੇ ਅਜੇ ਕੁਝ ਵੀ ਨਹੀਂ ਕੀਤਾ। ਮੈਂ ਕਾਸ਼ ਹੋਰ ਬਹੁਤ ਕੁਝ ਕਰ ਸਕਦਾ ਜੀ, ਪਰ ਜਿੰਨੀ ਕੁ ਮੇਰੀ ਔਕਾਤ ਆ, ਮੈਂ ਉਹਦੇ ਮੁਤਾਬਕ ਕਰ ਰਿਹਾ। ਤੇ ਮੈਨੂੰ ਪਰਮਾਤਮਾ ਨੇ ਯਾਰ ਇੰਨਾ ਕੁ ਦਿੱਤਾ ਵਾ ਕਿ ਮੈਂ ਤੇ ਇੱਕ ਜਰੀਆ ਬਣਿਆ ਵਾਂ, ਵਰਨਾ ਮੈਂ ਇਹਨਾਂ ਲਈ ਕੁਝ ਨਹੀਂ ਕੀਤਾ, ਉਹ ਕਰਵਾ ਰਿਹਾ। ਮੈਂ ਤੇ ਇੱਕ ਵਿੱਚ ਮਾਮੂਲੀ ਆਦਮੀ ਆ ਜਿਹਨੂੰ ਵਡਿਆਈ ਮਿਲ ਰਹੀ ਹੈ ਵੀ ਇਹਨੇ ਤੇ ਚੱਕ ਤੇ ਫੱਟੇ, ਇਹਨੇ ਆਹ ਕਰਤਾ। ਨਹੀਂ, ਮੈਂ ਕਰਨ ਵਾਲਾ ਕੁਝ ਨਹੀਂ, ਉਹ ਕਰਨ ਵਾਲਾ, ਉਹ ਕਰਵਾ ਰਿਹਾ ਵਾ, ਡੰਡਾ ਦੇ ਕੇ ਕਰਵਾ ਰਿਹਾ। ਤੇ ਮੈਂ ਕਹਿੰਦਾ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਇਸ ਕੰਮ ਆ ਰਿਹਾ ਵਾਂ।
ਸੋ ਤੁਸੀਂ ਕਿਹਾ ਕਿ ਉਹ ਕਰਵਾ ਰਹੇ, ਵਾਕਿਆ ਹੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਇਹ ਸੇਵਾ ਹੁੰਦੀ ਹੈ। ਪਰ ਕਿੰਨੀ ਕੁ ਮਿਹਨਤ ਕੀਤੀ ਹੈ ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ ਤੇ ਅੱਗੇ ਇਹਨਾਂ ਬੱਚਿਆਂ ਦੀ ਸੇਵਾ ਕਰਦੇ ਪਏ ਹੋ। ਪ੍ਰਮਾਤਮਾ ਕਰੇ ਤੁਸੀਂ ਐਦਾਂ ਹੀ ਸੇਵਾ ਕਰਦੇ ਰਹੋ, ਤੁਹਾਡੇ ਪ੍ਰਮਾਤਮਾ ਕਿਰਪਾ ਬਣਾਈ ਰੱਖੇ ਸਾਰੇ ਪਰਿਵਾਰ ਦੇ ਉੱਤੇ। ਤੁਸੀਂ ਇਹਨਾਂ ਨਿੱਕੇ ਨਿੱਕੇ ਬੱਚਿਆਂ ਨੂੰ ਜਰਾ ਚੰਗੇ ਰਾਹ ਤੋਰਨ ਡਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੋ ਕੁਝ ਮੈਂ ਖੱਟਿਆ, ਮੈਂ ਉਹ ਇਹਨਾਂ ਨੂੰ ਵਾਪਸ ਕਰਨਾ ਚਾਹੁੰਦਾ। ਮੈਨੂੰ ਬਹੁਤ ਕੁਝ ਮਿਲਿਆ ਜੀ। ਮੈਂ ਇੰਨੇ ਦੇ ਕਾਬਲ ਨਹੀਂ ਸੀ ਜਿੱਥੇ ਮੈਨੂੰ ਪਰਮਾਤਮਾ ਨੇ ਪਹੁੰਚਾ ਤਾ। ਸਿਰਫ ਇਹੀ ਕਿ ਸੱਚੇ ਮਨ ਨਾਲ ਮਿਹਨਤ ਕਰੀ ਗਏ ਔਰ ਉਹਨੇ ਦੇਣ ਲੱਗਿਆਂ ਕੋਈ ਕਮੀ ਨਹੀਂ ਛੱਡੀ, ਉਹਨੇ ਸਭ ਕੁਝ ਕੀਤਾ। ਤੇ ਇਹਨਾਂ ਲਈ ਮੈਂ ਕਹਿੰਦਾ ਵੀ ਇਹਨਾਂ ਨੂੰ ਮੈਂ ਸਾਹਮਣੇ ਖੜਾ ਵਾਂ। ਯਾਰ, ਮੈਂ ਜੇ ਅੱਜ ਇਸ ਜਗ੍ਹਾ ਤੇ ਖੜਾ ਨਾ, ਕੱਲ ਪੁੱਤ ਤੁਸੀਂ ਇਹ ਤੋਂ ਵੀ ਅੱਗੇ ਲੰਘ ਸਕਦੇ ਹੋ। ਜੀ। ਤੇ ਮੈਨੂੰ ਬੜੀ ਖੁਸ਼ੀ ਹੋਊਗੀ ਕਿ ਜਦ ਕਿ ਮੈਂ ਕਹਾਂ ਵੀ ਇਹ ਮੇਰੇ ਬੱਚੇ ਮੇਰੇ ਨਾਲੋਂ ਗਾਂਹ ਗਏ ਹੋਏ ਆ, ਅੱਗੇ ਲੰਘੇ ਹੋਏ ਆ।
ਸੋ ਡਾਈਟ ਦੇ ਵਿੱਚ ਕੀ ਕੀ ਦਿੱਤਾ ਜਾਂਦਾ ਜੀ ਇਹਨਾਂ ਨੂੰ?
ਡਾਈਟ ਦੇ ਵਿੱਚ ਜੀ ਅਸੀਂ ਇਹਨਾਂ ਨੂੰ ਹਰ ਬੱਚੇ ਨੂੰ ਘੱਟੋ ਘੱਟ 10-10 ਬਦਾਮ ਦਿੰਦੇ ਆ ਜੀ। ਤੇ ਬਾਕੀ ਜਦੋਂ ਵਿੱਚੋਂ ਆਹ ਜਿੰਨਾ ਵੀ ਫਰੂਟ ਦਿੰਦੇ ਆ, ਜਿੱਦਾਂ ਹੁਣ ਗਰਮੀ ਆ ਗਈ ਆ ਤੇ ਇਹਨਾਂ ਨੂੰ ਅਸੀਂ ਨਿੰਬੂ ਪਾਣੀ, ਸ਼ਿਕੰਜਵੀ ਸਾਰੇ ਦਾ ਬੰਦੋਬਸਤ ਕਰਦੇ ਆ। ਤੇ ਬਾਕੀ ਹੋਰ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੋਏ, ਅਸੀਂ ਹਾਜ਼ਰ ਹੁੰਦੇ ਆ। ਇਹਨਾਂ ਦਾ ਹੁੰਦਾ ਵੀ ਇਹ ਕੋਚ ਨਾਲ ਨੇ, ਇਹ ਭਰਾ ਨੇ, ਇਹ ਮੇਰੇ ਤੋਂ ਵੱਧ ਕੋਸ਼ਿਸ਼ ਕਰਦੇ ਆ, ਕਿਉਂਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਦਾ। ਮੈਂ ਤੇ ਪੈਸੇ ਨਾਲ ਕਰਦਾ ਜੀ। ਜਾਂ ਮੈਂ 2 ਮਹੀਨੇ ਆ ਗਿਆ ਤੇ ਚਲੋ ਮੈਂ ਜੋ ਕੁਛ ਕਰ ਸਕਦਾ, ਪਰ ਇਹਨਾਂ ਦਾ ਜਿਹੜਾ ਫਿਜ਼ੀਕਲ ਐਵਰੀ ਡੇ ਇਹਨਾਂ ਦਾ ਇੱਥੋਂ ਕੋਚ ਰੱਖਿਆ ਵਾ, ਉਹ ਬਹੁਤ ਜ਼ਿਆਦਾ ਮਿਹਨਤ ਕਰਾਉਂਦਾ ਵਾ, ਉਹ ਵੀ ਮਨ ਲਾ ਕੇ ਕਰਦਾ। ਤੇ ਅਸੀਂ ਇੱਕ ਟੀਮ ਆ, ਰਲ ਮਿਲ ਕੇ ਅਸੀਂ ਆਪਣੇ ਨਿਆਣਿਆਂ ਨੂੰ ਕਿਸੇ ਉੱਚੇ ਮੁਕਾਮ ਤੇ ਖੜਨਾ ਚਾਹੁੰਦੇ ਹਾਂ। ਇਹ ਸਾਡੀ ਤਮੰਨਾ। ਬਾਕੀ ਸਾਨੂੰ ਕੋਈ ਕਹੇ ਨਹੀਂ ਵੀ ਕੋਈ ਕੀ ਕਹਿ ਰਿਹਾ ਸਾਡੇ ਬਾਰੇ, ਕੀ ਹੈਗਾ, ਉਹਦੀ ਕੋਈ ਨਹੀਂ। ਔਰ ਨਾ ਹੀ ਮੈਨੂੰ ਐਡੀ ਕੋਈ ਲੋੜ ਆ ਕਿ ਮੇਰੇ ਪੋਸਟਰ ਲਾ ਦਿਓ, ਮੇਰਾ ਉਹ ਕਰ ਦਿਓ। ਮੈਨੂੰ, ਮੈਂ ਕਹਿੰਦਾ ਸਵੇਰੇ ਸ਼ਾਮ ਗਾਲਾਂ ਕੱਢੋ, ਪਰ ਮੈਂ ਜਿਹੜਾ ਕੰਮ ਕਰ ਰਿਹਾ, ਮੈਂ ਕਰਾਂਗਾ, ਕਰਾਂਗਾ, ਜਿੰਨਾ ਕੁ ਮੈਂ ਕਰ ਸਕਦਾ।
ਸੋ ਗਰਾਊਂਡ ਵੀ ਫਿਰ ਆਪਣੇ ਘਰ ਦੇ ਵਿੱਚ ਹੀ ਬਣਾ
ਘਰ ਦੇ ਵਿੱਚ ਬਣਾ ਤੀ। ਮੈਂ ਕਿਹਾ, ਪਿੰਡ ਵਾਲਿਆਂ ਦੀ ਸ਼ਿਕਾਇਤ ਸੀ, ਉਹ ਬਾਰੀ ਸਾਹਿਬ ਤੁਸੀਂ ਇੱਥੇ ਜੀ ਬਣਾਉਂਦੇ, ਅਸੀਂ ਬਣਾਉਣ ਨਹੀਂ ਦੇਣੀ, ਇਹ ਨਹੀਂ ਕਰਨਾ। ਮੈਂ ਕਿਹਾ ਤੁਸੀਂ ਕੀ ਕਰ ਲੋਗੇ? ਕਹਿੰਦੇ ਬਹੁਤਾ ਔਖਾ ਤੇ ਆਪਣੇ ਘਰ ਬਣਾ ਲਾ। ਮੈਂ ਕਿਹਾ ਲਓ ਜੀ, ਆਪਾਂ ਘਰ ਬਣਾ ਲੈਂਦੇ ਹਾਂ। ਤੇ ਛੋਟਾ ਬ੍ਰਦਰ ਹੈ ਮੇਰਾ, ਕਦੀ ਉਹਨੇ ਵੀ ਜ਼ਿੰਦਗੀ ਸਵਾਲ ਹੀ ਨਹੀਂ ਕੀਤਾ ਵੀ ਤੂੰ ਕੀ ਕਰ ਰਿਹਾ। ਉਹਨੇ ਕਿਹਾ ਜਾ ਭਾਜੀ ਕਰ, ਜੋ ਕਰਦਾ ਕਰੀ ਚੱਲ। ਹੁਣ ਮੈਂ ਇੱਥੇ ਆ, ਤੂੰ ਉੱਥੇ ਆਪਣਾ ਸਾਰੇ ਕੰਮ ਕਰ, ਸਾਰੇ ਸਾਂਭ ਰਿਹਾ ਵਾ, ਸਭ ਕੁਝ ਕਰ ਰਿਹਾ ਵਾ। ਪਰਿਵਾਰ ਆਈ ਵਿਸ਼ ਕਿ ਮੈਨੂੰ ਨੈਕਸਟ ਲਾਈਫ 'ਚ ਵੀ ਮੇਰਾ ਇਹੀ ਪਰਿਵਾਰ ਹੋਵੇ।
ਸੋ ਪਤਾ ਲੱਗਿਆ ਕਿ ਸੈਲੀਬ੍ਰੇਸ਼ਨ ਕੀਤਾ ਹੈ, ਬੇਟੇ ਦਾ ਜਨਮ ਦਿਨ ਸੀਗਾ, ਤੁਹਾਡੀ ਵੀ ਐਨੀਵਰਸਰੀ ਸੀਗੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਉਹ ਵੀ ਬੱਚਿਆਂ ਦੇ ਨਾਲ ਸੈਲੀਬ੍ਰੇਸ਼ਨ ਕੀਤਾ ਹੈ ਤੁਸੀਂ।
ਦੇਖੋ ਜੀ, ਆਪਾਂ ਅਮੀਰ ਜਾਂ ਚੰਗੇ ਚੰਗੇ ਰਿਸ਼ਤੇਦਾਰ ਇਕੱਠੇ ਕਰ ਲਓ, ਗੇਟੋਂ ਨਿਕਲਦਿਆਂ ਉਹਨਾਂ ਗਾਲਾਂ ਕੱਢਣੀਆਂ ਵੀ ਇਹਨੇ ਕੀਤਾ ਕੀ, ਇਹਨੇ ਆਹ ਨਹੀਂ ਪਾਇਆ, ਨਹੀਂ ਯਾਰ, ਇਹਨਾਂ ਨਿਆਣਿਆਂ ਨਾਲ ਕੌਣ ਸੈਲੀਬ੍ਰੇਟ ਕਰਦਾ? ਮੇਰਾ ਬੇਟੇ ਨੇ ਕਿਹਾ, ਕਹਿੰਦਾ ਮੈਂ ਕਿਤੇ ਨਹੀਂ ਜਾਣਾ, ਕਿਸੇ ਜਗ੍ਹਾ ਨਹੀਂ ਜਾਣਾ, ਅਸੀਂ ਆਪਣੇ ਪਰਿਵਾਰ 'ਚ ਸੈਲੀਬ੍ਰੇਟ ਕਰਾਂਗੇ। ਔਰ ਇਹਨਾਂ ਸਾਰਿਆਂ ਨੂੰ ਪਹਿਲਾਂ ਆਇਆ ਵੀ ਆਪਾਂ ਕਰਨਾ ਕੀ ਆ। ਇੱਕ ਇੱਕ ਨੇ ਜਿਹੜੀ ਜਿਹੜੀ ਡਿਮਾਂਡ ਕੀਤੀ, ਉਹ ਅਸੀਂ ਪੂਰੀ ਕੀਤੀ ਤੇ ਫਿਰ ਅਸੀਂ ਖੁੱਲ੍ਹ ਕੇ ਰੱਜ ਕੇ ਨੱਚੇ ਵੀ ਆਪਣੀ ਗਰਾਊਂਡ ਦੇ ਵਿੱਚ ਔਰ ਪੂਰੀ ਖੁਸ਼ੀ ਨਾਲ ਮਨਾਇਆ। ਇਹ ਮੇਰੀ ਵਾਈਫ ਆ, ਉਹ ਸਾਡੇ ਤੋਂ ਵੱਧ ਉਹਦਾ ਜ਼ਿਆਦਾ ਇੰਟਰਸਟ ਹੁੰਦਾ, ਉਹਦੇ ਹਰ ਵੇਲੇ ਦਿਮਾਗ 'ਚ ਇਹ ਹੁੰਦਾ ਵੀ ਹੁਣ ਕੀ ਕਰਨਾ, ਕੀ ਕਰਨਾ। ਨਹੀਂ ਤੇ ਮੇਰੇ ਲਈ ਸ਼ਾਇਦ ਕਾਸ਼ ਵੀ ਇਹ ਟਾਈਮ ਕੱਢਣਾ ਮੁਸ਼ਕਲ ਹੋ ਜੇ। ਪਰ ਉਹਨੇ ਨਹੀਂ, ਉਹ ਹੁਣ ਵੀ ਮੇਰੇ ਤੋਂ ਆਣ ਕੇ ਚਲੀ ਗਈ ਵਾਪਸ। ਉਹ ਕਹਿੰਦੀ ਤੂੰ ਗੋ ਬਾਈ, ਕਹਿੰਦੀ ਤੂੰ ਲੇਟ ਆ ਜਾਈਂ, ਕੋਈ ਗੱਲ ਨਹੀਂ, ਆਰਾਮ ਨਾਲ ਤੂੰ ਨਿਆਣਿਆਂ ਨਾਲ ਖੇਡ। ਉਹਦਾ ਪੂਰਾ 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 ਸਹਿਯੋਗ ਆ। ਕਹਿੰਦੇ ਨੇ ਵੀ ਹਰ ਕਾਮਯਾਬ ਆਦਮੀ ਪਿੱਛੇ ਜਨਾਨੀ ਹੁੰਦੀ ਆ।
ਸਹੀ ਹੈ ਜੀ।
ਸਾਡੇ ਤੇ ਜਨਾਨੀ ਨਾਲ ਡੰਡਾ ਲੈ ਕੇ ਪਿੱਛੇ ਹੁੰਦੀ ਆ ਵੀ।
ਸੋ ਗੱਲਬਾਤ ਕੀਤੀ ਜੀ, ਉਹਨਾਂ ਦੇ ਬੇਟੇ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਨੇ ਕਿਹਾ ਕਿ ਪਾਪਾ, ਆਪਾਂ ਸੈਲੀਬ੍ਰੇਸ਼ਨ ਜਿਹੜੀ ਕਰਨੀ ਹੈ ਆਪਣੇ ਪਰਿਵਾਰ ਦੇ ਨਾਲ ਕਰਨੀ ਹੈ। ਪਰਿਵਾਰ ਤੁਹਾਨੂੰ ਦਿਖਾ ਦਾਂਗੇ ਕਿਹੜਾ ਪਰਿਵਾਰ ਹੈ। ਪਰਿਵਾਰ ਦੇਖ ਲਓ ਤੁਸੀਂ, ਇਹ ਪਰਿਵਾਰ ਹੈ। ਬੇਟੇ ਦਾ ਜਨਮ ਦਿਨ ਕੀਤਾ ਹੈ ਤੇ ਪਰਿਵਾਰ ਦੇ ਨਾਲ ਸੈਲੀਬ੍ਰੇਸ਼ਨ ਕੀਤਾ ਹੈ ਤੇ ਨਾਲ ਦੀ ਨਾਲ ਭਾਜੀ ਹੋਣਾਂ ਨੇ ਕੇਕ ਕੱਟਿਆ, ਇਸ ਪਰਿਵਾਰ ਨਾਲ ਐਨੀਵਰਸਰੀ ਮਨਾਈ ਏ, ਪੂਰਾ ਇੰਜੋਏ ਕੀਤਾ ਏ। ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਦੀ ਨਹੀਂ ਪਰਵਾਹ, ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਹੈ, ਉਹ ਸਾਡੇ ਨਾਲ ਆ। ਤੇ ਮੈਂ ਕਹਿਣਾ ਕਿ ਸਾਡੇ ਬੱਚੇ ਜਿਹੜੇ ਪਰਿਵਾਰ ਦੇ ਬੱਚੇ ਨੇ, ਉਹ ਕਿਤੇ ਨਾ ਕਿਤੇ ਪਹੁੰਚਣ। ਜਿੱਦਾਂ ਸਾਡੇ ਤੇ ਕਿਰਪਾ ਕੀਤੀ ਪ੍ਰਮਾਤਮਾ ਨੇ, ਕੋਈ ਜ਼ਰੀਆ ਬਣਦਾ ਏ ਤੇ ਇਹਨਾਂ ਬੱਚਿਆਂ ਨੂੰ ਵੀ ਕਿਤੇ ਨਾ ਕਿਤੇ ਪਹੁੰਚਾਉਣਾ ਚਾਹੁੰਦੇ ਆਪਾਂ। ਉਹਨਾਂ ਦੇ ਬੇਟੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਉਹਨਾਂ ਨੇ ਸੈਲੀਬ੍ਰੇਸ਼ਨ ਕੀਤਾ ਏ, ਕੇਕ ਕੱਟ ਕੇ ਗੱਲਬਾਤ ਕਰਾਂਗੇ। ਉਹ ਵੀ ਪਹੁੰਚੇ ਹੋਏ ਨੇ USA ਤੋਂ ਇੱਥੇ ਬਟਾਲੇ, ਆਪਾਂ ਗੱਲਬਾਤ ਕਰਦੇ ਹਾਂ ਅਸੀਂ। ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੇ?
ਮੇਰਾ ਗੁਰਵੀਰ ਸਿੰਘ ਚਾਹਲ।
ਪਹਿਲੇ ਨੰਬਰ ਤੇ ਤੇ ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।
Thank
ਫਿਰ ਪਾਪਾ ਦੇ ਐਨੀਵਰਸਰੀ ਦੀਆਂ ਮੁਬਾਰਕਾਂ, ਕਿਉਂਕਿ ਤੁਸੀਂ ਪਰਿਵਾਰ ਨਾਲ USA ਤੋਂ ਆਣ ਕੇ ਇੱਥੇ ਕੇਕ ਕੱਟਿਆ ਤੇ ਸੈਲੀਬ੍ਰੇਸ਼ਨ ਕੀਤਾ। ਤੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਾਪਾ ਜੀ ਜਿਹੜੇ ਆ ਉਪਰਾਲਾ ਕਰਦੇ ਪਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬੜਾ ਵਧੀਆ ਚੀਜ਼ ਆ, ਸਾਡੇ ਨਿਆਣੇ ਜਿਹੜੇ ਇੱਥੇ ਫਿਊਚਰ ਦੇਣ ਡੇ ਪਾਪਾ। ਮੈਨੂੰ ਇਹ ਬੜਾ ਪਸੰਦ ਆ ਵੀ ਪੈਸੇ ਹੋਰ ਕਿਤੇ ਵੀ ਜਾ ਸਕਦੇ ਆ, ਪਰ ਇਹ ਵਧੀਆ ਚੀਜ਼ ਆ, ਇਹ ਨਾ ਕੋਈ ਜਿਹੜੀ ਆਪਣੇ ਫੈਮਿਲੀ ਨਾਲ ਆਪਾਂ ਸ਼ੇਅਰ ਕਰਨ ਡੇ ਆ।
ਸੋ ਫਿਰ ਬੱਚੇ ਵੀ ਬੜੇ ਖੁਸ਼ ਨੇ ਤੁਹਾਡੇ ਨਾਲ।
ਹਾਂਜੀ।
ਵੇਖੋ ਜੀ, ਸਾਡੇ ਬੱਚਿਆਂ ਦਾ ਇਹ ਵਾ ਕਿ ਪਹਿਲੀ ਵਾਰ ਆਪ ਖੁਦ ਕਹਿੰਦੇ, "ਨਹੀਂ ਪਾਪਾ, ਚੱਲੀਏ ਜੀ। ਪਾਪਾ ਇੰਡੀਆ।" ਬਹੁਤ ਸਾਰੇ ਲੋਕ ਇਹੀ ਕੰਪਲੇਂਟ ਕਰਦੇ ਆ, ਉਹਨਾਂ ਦੇ ਬੱਚੇ ਆਉਂਦੇ ਨਹੀਂ ਬੰਦੇ। ਯਾਰ, ਬੱਚਿਆਂ ਨੂੰ ਜੇ ਅਸੀਂ ਲਿਆ ਕੇ ਕੋਈ ਚੱਜ ਦੀ ਚੀਜ਼ ਵਿਖਾਵਾਂਗੇ, ਕਿੱਦਾਂ ਨਹੀਂ ਆਉਂਦੇ?
ਇਹ ਜਾਣ ਦੀ ਤਿਆਰੀ ਆ, ਦੂਜੇ ਦੋ ਉੱਥੇ ਵੇਟ ਕਰ ਰਹੇ ਆ ਵੀ ਪਾਪਾ 6 ਨੂੰ ਛੁੱਟੀਆਂ ਆਉਣੀਆਂ, 7 ਨੂੰ ਅਸੀਂ ਇੱਥੇ ਤੇਰੇ ਕੋਲ ਉਹ ਵੀ ਆ ਰਹੇ ਆ, ਉਹ ਵੀ ਆਪਣਾ 2 ਮਹੀਨੇ ਉਹ ਲਾਉਣਗੇ।
ਅੱਛਾ, ਉਹ ਵੀ ਆ ਰਹੇ ਨੇ। ਸੋ ਕਿੱਦਾਂ ਦਾ ਫਿਰ ਤੁਹਾਨੂੰ ਪ੍ਰਾਊਡ ਫੀਲ ਹੁੰਦਾ ਕਿ ਪਾਪਾ ਮੇਰੇ ਤੇ ਚਾਚਾ ਜੀ ਮੇਰੇ ਨੇ ਜਿਹੜੇ ਉਹ ਬੜਾ ਵਧੀਆ ਉਪਰਾਲਾ ਕਰਦੇ ਪਏ ਨੇ, ਪਰਿਵਾਰ ਆ, ਨਿੱਕੇ ਨਿੱਕੇ ਬੱਚੇ, ਉਹਨਾਂ ਨੂੰ ਕੋਚਿੰਗ ਦਿੰਦੇ ਆ, ਫ੍ਰੀ ਡਾਈਟ ਦਿੰਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੜਾ ਵਧੀਆ ਚੀਜ਼ ਆ। ਮੇਰੇ ਪਾਪਾ ਇੰਨੇ ਪੈਸੇ ਆ, ਉਹ ਹੋਰ ਕਿਤੇ ਵੀ ਲਾ ਸਕਦੇ ਆ, ਪਰ ਉਹ ਆਪਣੀ ਮਰਜ਼ੀ ਨਾਲ ਆਪਣੇ ਨਿਆਣਿਆਂ ਨੂੰ ਦੇਣ ਡੇ ਪੈਸੇ। ਇਹ ਬੜੀ ਵਧੀਆ ਚੀਜ਼ ਆ। ਪੈਸੇ ਇੱਕ ਚੀਜ਼ ਹੁੰਦੀ ਹੈ, ਇੱਕ ਗਰੀਡ ਦੀ ਚੀਜ਼ ਹੁੰਦੀ ਆ, ਜਿਹੜੀ ਲੋਕੀ ਦਾ ਜਿਹੜਾ ਮਾਈਂਡ ਨੂੰ ਚੇਂਜ ਕਰ ਜਾਂਦੀ ਆ। ਲੋਕੀ ਫਿਰ ਆਪਣੇ ਆਪ ਡਿਟੈਚ ਕਰ ਦਿੰਦੇ ਆ, ਫਿਰ ਇਹ ਪੰਗਾ ਵੀ ਬੜਾ ਪਾ ਜਾਂਦਾ ਆ।
ਤੇ ਫਿਰ ਕਿੱਦਾਂ ਤੁਸੀਂ ਵੀ ਖੇਡਦੇ ਉਹਨਾਂ ਨਾਲ ਗਰਾਊਂਡ 'ਚ?
ਹਾਂਜੀ, ਸਵੇਰੇ ਜਾਂਦਾ, ਹਾਂਜੀ।
ਤੁਸੀਂ ਵੀ ਉੱਠ ਪੈਂਦੇ ਟਾਈਮ ਨਾਲ?
ਹਾਂਜੀ, ਸਵੇਰੇ ਮੈਂ ਟਾਈਮ
ਜੇ ਪਹਿਲੋਂ ਵਾਲੀ ਹਾਲਤ ਦਿਖਾਉਂਦੇ ਤਾਂ ਹੁਣ ਵਾਲੀ ਹਾਲਤ ਦਿਖਾਉਂਦੇ ਤੁਹਾਨੂੰ ਪਤਾ ਲੱਗਦਾ।
ਜੀ ਜੀ ਵਧੀਆ ਲੱਗਦਾ ਨਾ ਫਿਰ ਉਪਰਾਲਾ?
ਟਾਈਮ ਦੇ ਨਾਲ। ਹਾਂਜੀ, ਜ਼ੋਰ ਬੜੇ ਲਾਉਂਦੇ ਮੇਰੇ।
ਤੁਸੀਂ USA ਤੋਂ ਇੱਥੇ ਪਹੁੰਚੇ ਹੋ ਤੇ ਫਿਰ ਕਿੱਦਾਂ ਲੱਗਦਾ ਤੁਹਾਨੂੰ ਇੱਥੋਂ ਦਾ ਮਾਹੌਲ ਤੇ ਉੱਥੋਂ ਦਾ ਮਾਹੌਲ ਕਿੱਦਾਂ ਦਾ ਲੱਗਦਾ?
ਜਾ ਕੇ ਨਹੀਂ ਰਾਜੀ।
ਜਾ ਕੇ ਫਿਰ ਉੱਥੇ ਜਾ ਕੇ ਕੰਮ ਹੀ ਕਰਨਾ ਹੁੰਦਾ, ਇੱਥੇ ਤੇ ਮਜ਼ਾ ਲੈਂਦੇ, ਇੱਥੇ ਮੈਂ ਆਪਣਾ ਜਿਮ ਜੁਮ ਸਭ ਕੁਝ ਕਰਦਾ।
ਲਓ ਜੀ, ਬੇਟੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਜੀ ਪੰਜਾਬ ਕਹਿੰਦੇ ਨੇ ਸੋਨੇ ਦੀ ਚਿੜੀ ਆ ਪੰਜਾਬ, ਐਵੇਂ ਨਹੀਂ ਕਹਿੰਦੇ। ਪੰਜਾਬ ਜਿਹੜਾ ਹੈ ਖੁੱਲਾ ਵਾਤਾਵਰਨ ਹੈ, ਸੋਨੇ ਦੀ ਚਿੜੀ ਪੰਜਾਬ ਨੂੰ ਕਿਹਾ ਜਾਂਦਾ। ਕਹਿੰਦੇ ਨੇ ਕਿ ਇੱਥੇ ਆਉਂਦੇ ਆ ਤੇ ਮੌਜਾਂ ਮਾਣਦੇ ਆ, ਉੱਥੇ ਜਾਂਦੇ ਆ ਤੇ ਕੰਮ ਦੇ ਵਿੱਚ ਰੁੱਝ ਜਾਂਦੇ ਆ। ਆਪਾਂ ਕੋਚ ਨੇ, ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ।
ਨਮਸਕਾਰ ਸਰ।
ਕੀ ਨਾਮ ਜੀ?
ਮੇਰਾ ਨਾਮ ਰਾਜਵੀਰ ਸਿੰਘ ਜੀ।
ਰਾਜਵੀਰ ਜੀ, ਕਿੱਦਾਂ ਦੇਖਦੇ ਹੋ ਕਿ ਵੀਰ ਹੋਣਾਂ ਦਾ ਉਪਰਾਲਾ?
ਸਰ, ਸ਼ੁਰੂ ਤੋਂ ਹੀ ਭਾਜੀ ਸਾਨੂੰ ਬਹੁਤ ਵਧੀਆ ਉਪਰਾਲਾ ਕਰਕੇ ਦੇ ਰਹੇ ਆ, ਜੋ ਵੀ ਹੈਗਾ ਸਾਰਾ ਕੁਝ ਇਹਨਾਂ ਦੀ ਦੇਣ ਹੈਗੀ ਆ।
ਜੀ।
ਸਾਡੇ ਦੋਨੋਂ ਹੀ ਵੱਡੇ ਭਾਜੀ ਆ ਸਰਦਾਰ ਹਰਜਿੰਦਰ ਸਿੰਘ ਜੀ, ਛੋਟੇ ਭਾਜੀ ਆ ਸਰਦਾਰ ਚਰਨਜੀਤ ਸਿੰਘ ਜੀ।
ਜੀ।
ਇਹਨਾਂ ਦਾ ਸ਼ੁਰੂ ਤੋਂ ਹੀ ਮਤਲਬ ਕਿ ਜੋ ਤੋਂ ਅਸੀਂ ਖੇਡਦੇ ਆ ਰਹੇ ਹਾਂ, ਸਾਡੇ ਤੋਂ ਪਹਿਲਾਂ ਦਾ ਹੀ ਉਪਰਾਲਾ ਚੱਲ ਰਿਹਾ ਹੈ। ਜੋ ਵੀ ਸਾਨੂੰ ਫਾਈਨੈਂਸ਼ੀਅਲ ਕੋਈ ਵੀ ਪ੍ਰੋਬਲਮ ਹੋਵੇ ਜਾਂ ਕਿਸੇ ਵੀ ਚੀਜ਼ ਦੀ, ਉਹ ਸਾਨੂੰ ਪ੍ਰੋਵਾਈਡ ਕਰਵਾ ਕੇ ਦਿੰਦੇ ਆ।
ਸੋ ਕਿੰਨੇ ਕੁ ਵਜੇ ਸਵੇਰੇ ਫਿਰ ਗਰਾਊਂਡ ਦੇ ਵਿੱਚ ਆ ਜਾਂਦੇ ਬੱਚੇ ਵੀ ਤੇ ਤੁਸੀਂ ਵੀ?
ਸਵੇਰੇ ਬੱਚੇ ਸਵੇਰੇ 5 ਵਜੇ ਤੋਂ 7 ਵਜੇ ਤੱਕ ਪ੍ਰੈਕਟਿਸ ਕਰਦੇ ਆ।
ਤੇ ਸ਼ਾਮੀ?
ਤੇ ਸ਼ਾਮੀ 4 ਵਜੇ ਤੋਂ 7 ਵਜੇ ਤੱਕ।
ਡਾਈਟ ਵਗੈਰਾ ਫਿਰ?
ਡਾਈਟ ਵਗੈਰਾ ਬਿਲਕੁਲ ਫ੍ਰੀ ਹੈ ਸਰ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਬੱਚੇ ਅਫੋਰਡ ਨਹੀਂ ਕਰ ਸਕਦੇ, ਹਾਕੀ ਦੇ ਵਿੱਚ ਜਾਣਾ ਚਾਹੁੰਦੇ ਆ?
ਬੱਚੇ ਜੋ ਅਫੋਰਡ ਨਹੀਂ ਕਰ ਸਕਦੇ, ਆਪਾਂ ਤਾਂ ਇਹੀ ਕਹਿ ਰਹੇ ਕਿ ਕੋਈ ਨਹੀਂ, ਤੁਸੀਂ ਗਰਾਊਂਡ ਆਓ। ਆਪਾਂ ਕੋਈ ਵੀ ਕਿਸੇ ਵੀ ਚੀਜ਼ ਦੀ ਕੋਈ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਨਹੀਂ ਆ, ਕਿਸੇ ਵੀ ਤਰ੍ਹਾਂ ਦੀ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਆ, ਕਿਸੇ ਵੀ ਤਰ੍ਹਾਂ ਦੀ ਆ, ਤੇ ਅਸੀਂ ਹੱਲ ਕਰਨ ਨੂੰ ਬੈਠੇ ਹਾਂ।
ਸੋ ਗੱਲਬਾਤ ਕਰਾਂਗੇ, ਹੋਰ ਵੀ ਮੌਜੂਦ ਨੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ NRI ਭਰਾਵਾਂ ਨੇ ਫਿਰ ਬੱਲੇ ਬੱਲੇ ਕਰਾਤੀ ਚਾਹਲ ਪਿੰਡ ਦੀ, ਕੀ ਕਹਿਣਾ ਚਾਹੁੰਦੇ ਹੋ?
ਉਹ ਤੇ ਤੁਹਾਡੇ ਸਾਹਮਣੇ ਦੇਖ ਹੀ ਰਿਹਾ ਹੈ।
ਜੀ।
ਤੇ ਬਾਕੀ ਜੋ ਵੀ ਵੱਧ ਤੋਂ ਵੱਧ ਇਹ ਉਪਰਾਲਾ ਕਰ ਰਹੇ, ਹੁਣ ਤੋਂ ਨਹੀਂ, ਅੱਜ ਤੋਂ ਬਹੁਤ ਸਾਲ ਪਹਿਲਾਂ ਤੋਂ ਸਾਡੇ ਜਦੋਂ ਅਸੀਂ ਖੇਡਦੇ ਉਦੋਂ ਤੋਂ ਵੀ ਸਾਡੇ ਵੀ ਨਾਲ ਵੀ ਸਾਰਿਆਂ ਦਾ ਉਦਾਂ ਦੀ ਹਰ ਬੰਦੇ ਦੀ ਨਾਲ ਸਪੋਰਟਸ ਤੇ ਉਹਦੇ ਕਰਕੇ ਹੈਲਪ ਕੀਤੀ ਆ ਤੇ ਕਰਦੇ ਆਉਣ ਡਏ ਆ ਤੇ ਆਸ ਆ ਵੀ ਕਰਦੇ ਰਹਿਣਗੇ ਵੀ।
ਜੀ।
ਤੇ ਵੱਧ ਤੋਂ ਵੱਧ ਮਤਲਬ ਸਾਡਾ ਇਹਨਾਂ ਨੂੰ ਬੱਚਿਆਂ ਨੂੰ ਜੋ ਯੋਗਦਾਨ ਇਹਨਾਂ ਦਾ ਹੀ ਹੈਗਾ। ਅਸੀਂ ਤੇ ਬਸ ਆਉਂਦੇ ਆ, ਆਪਣਾ ਕਰਕੇ ਚੱਲ ਜਾਂਦੇ। ਜੋ ਪੈਸਾ ਧੇਲਾ ਨਾ ਵੀ ਇਹਨਾਂ ਨੂੰ ਦੇਣਾ ਹੁੰਦਾ, ਆਹ ਕਰ ਦਿਓ ਜੀ, ਆਹ ਕਰ ਦਿਓ, ਤਾਂ ਅਸੀਂ ਆਰਡਰ ਕਰਨਾ ਹੁੰਦਾ ਵੀ ਆਹ ਸਾਡੇ ਕੋਲ ਚੀਜ਼ ਹੈ ਨਹੀਂ।
ਸਪੋਰਟ ਪੂਰੀ ਹੈ ਜੀ।
ਤਾਂ ਉਹਨਾਂ ਨੂੰ ਅਸੀਂ ਤਾਂ ਫੋਨ ਹੀ ਕਰਨਾ ਜੀ ਵੀ ਆਹ ਚੀਜ਼ ਚਾਹੀਦੀ ਆ, ਤੇ ਇਹਨਾਂ ਕਹਿਣਾ ਵੀ ਉੱਥੇ ਪਈ, ਉੱਥੋਂ ਚੁੱਕ ਲਓ, ਉੱਥੋਂ ਲੈ ਆਓ, ਇੱਥੋਂ ਲੈ ਆਓ। ਲਿਆਉਣਾ ਸਾਡਾ ਕੰਮ ਆ ਤੇ ਪੈਸਾ ਇਹਨਾਂ ਖਰਚਣਾ, ਸਾਨੂੰ ਨਹੀਂ ਪਤਾ ਕੀ ਕਿਹਨੂੰ ਕੀ ਦਿੱਤਾ, ਸਾਨੂੰ ਕਹਿੰਦੇ ਆਹ ਚੀਜ਼ ਲੈ ਆਓ ਬਸ।
ਜੀ ਜੀ
ਅਸੀਂ ਲੈ ਕੇ ਬੱਚਿਆਂ ਨੂੰ ਪ੍ਰੋਵਾਈਡ ਕਰੀ ਜਾਂਦੇ।
ਜੀ, ਗੱਲਬਾਤ ਕੀਤੀ, ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਬੱਚੇ ਵੀ ਪੂਰੀ ਯੂਨੀਫਾਰਮ ਦੇ ਵਿੱਚ ਰੈਡੀ ਹੋਏ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਪਰਿਵਾਰ ਹੈ, ਪਰਿਵਾਰ ਬੜਾ ਵੱਡਾ ਹੈ। ਸਵੇਰੇ ਵੀ ਤੇ ਸ਼ਾਮ ਨੂੰ ਵੀ ਇੱਥੇ ਪਹੁੰਚਦੇ ਨੇ ਤੇ ਗੱਲਬਾਤ ਵੀ ਕਰਦੇ ਆਪਾਂ ਉਹਨਾਂ ਨਾਲ ਕੀ ਕਹਿਣਾ ਹੈ। ਕਹਿਣਾ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਜੇ?
ਨਵਨੀਤ ਕੌਰ।
ਸੋ ਕਿੱਦਾਂ ਦੇਖਦੇ ਹੋ ਕਿ ਗਰਾਊਂਡ ਦੇ ਵਿੱਚ ਸਵੇਰੇ ਵੀ ਤੁਸੀਂ ਆ ਜਾਂਦੇ ਹੋ ਤੇ ਸਕੂਲ ਕਿਹੜੇ ਪੜ੍ਹਦੇ ਹੋ ਤੇ ਉਮਰ ਕਿੰਨੀ ਹੈ?
13 ਸਾਲ ਉਮਰ, ਓਲੰਪੀਅਨ ਸਿਮਰਨਜੀਤ ਸਿੰਘ ਸਰਕਾਰੀ ਹਾਈ ਸਮਾਰਟ ਸਕੂਲ ਚਾਲ।
ਤੋ ਫਿਰ ਕਿੱਦਾਂ ਦੇਖਦੇ ਹੋ ਕਿ ਇਹ ਜਿਹੜਾ ਐਨਆਰਆਈ ਪਰਿਵਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਫ੍ਰੀ ਤੁਹਾਨੂੰ ਕੋਚਿੰਗ ਦਿੱਤੀ ਜਾਂਦੀ, ਕੀ ਕਹਿਣਾ ਚਾਹੁੰਦੇ ਹੋ?
ਇਹ ਭਾਜੀ ਬਹੁਤ ਚੰਗੇ ਆ, ਸਾਡੇ ਲਈ ਬੜੀ ਫੈਸਿਲਿਟੀ ਕਰਦੇ ਆ ਤੇ ਇਦਾਂ ਹੀ ਕਰਦੇ।
ਸੋ ਡਾਈਟ ਡੂਈਟ ਫਿਰ ਦਿੰਦੇ ਪੂਰੀ?
ਹਾਂਜੀ, ਡਾਈਟ ਪੂਰੀ।
ਕੀ ਬਣਨਾ ਚਾਹੁੰਦੇ ਹੋ ਫਿਰ ਤੁਸੀਂ?
International player.
ਸੋ ਗੱਲਬਾਤ ਕੀਤੀ ਹੈ ਜੀ, ਉਹ ਕਹਿੰਦੇ ਜੀ ਇੰਟਰਨੈਸ਼ਨਲ ਪਲੇਅਰ ਬਣਨਾ ਚਾਹੁੰਦੇ ਨੇ। ਸੋ ਬੜਾ ਵਧੀਆ ਉਪਰਾਲਾ ਜੀ ਐਨਆਰਆਈ ਵੀਰਾਂ ਵੱਲੋਂ, ਕਿਤੇ ਨਾ ਕਿਤੇ ਪੰਜਾਬ ਤੋਂ ਜਾ ਕੇ ਬਾਹਰ ਵਸ ਗਏ ਨੇ, ਆਪ ਵੀ ਖੁਦ ਵੀ ਇੰਟਰਨੈਸ਼ਨਲ ਪਲੇਅਰ ਰਹੇ ਨੇ ਹਾਕੀ ਦੇ, ਤਾਂ ਕਿਤੇ ਨਾ ਕਿਤੇ ਆਪਣੇ ਜਿਹੜਾ ਪੰਜਾਬ ਦੇ ਬੱਚੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਪਹੁੰਚਾਉਣਾ ਚਾਹੁੰਦੇ ਆ। ਕਹਿੰਦੇ ਕਿ ਪ੍ਰਮਾਤਮਾ ਦੀ ਬੜੀ ਕਿਰਪਾ ਹੋਈ ਹੈ, ਬੜੀ ਸਟਰਗਲ ਕੀਤੀ ਹੈ, ਮਿਹਨਤ ਕੀਤੀ ਹੈ, ਕਿਤੇ ਨਾ ਕਿਤੇ ਜਿਹੜਾ ਹੈ ਅੱਜ ਉਹ ਸਮਾਂ ਮਿਲਿਆ ਕਿ ਆਪਾਂ ਵੀ ਅੱਗੇ ਸੇਵਾ ਕਰੀਏ। ਬੇਟੇ ਨਾਲ ਵੀ ਗੱਲਬਾਤ ਕੀਤੀ ਹੈ, ਬੇਟਾ ਵੀ ਕਹਿੰਦਾ ਕਿ ਮੈਨੂੰ ਬੜਾ ਵਧੀਆ ਲੱਗਦਾ ਹੈ ਇੱਥੇ ਪੰਜਾਬ ਦੇ ਵਿੱਚ ਪਹੁੰਚ ਕੇ ਬੱਚਿਆਂ ਨਾਲ ਖੇਡ ਕੇ, ਤੇ ਸੈਲੀਬ੍ਰੇਸ਼ਨ ਵੀ ਇਹਨਾਂ ਨਾਲ ਕਰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਬੱਚਿਆਂ ਵੱਲ ਵੇਖ ਕੇ ਤੇ ਇਹੋ ਜਿਹੇ ਐਨਆਰਆਈ ਵੀਰਾਂ ਵੱਲ ਵੇਖ ਕੇ ਹੋਰ ਵੀ ਜਿਹੜੇ ਨੇ ਉਪਰਾਲੇ ਆਪਣੇ ਸ਼ਹਿਰ ਪਿੰਡ ਦੇ ਵਿੱਚ ਜਿਹੜੇ ਕੀਤੇ ਜਾਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਅਮੇਜ਼ਿੰਗ ਟੀਵੀ ਯੂਐਸਏ, ਲੱਕੀ ਰਾਜਪੂਤ, ਗੁਰਦਾਸਪੁਰ।